ਇਸ ਸਮੇਂ ਅਸੀਂ ਜਿਹੜੀ Yatra Hazur Sahib ਨਕੋਦਰ ਤੋਂ ਚੱਲ ਰਹੀ ਹੈ, ਝਾਂਸੀ ਸਟੇਸ਼ਨ 'ਤੇ ਪਹੁੰਚੇ, ਜਿੱਥੇ ਝਾਂਸੀ ਦੇ ਕਮੇਟੀ ਮੈਂਬਰ ਜਿਹੜੇ ਸਿੰਘ ਸਭਾ ਗੁਰਦੁਆਰਾ ਸਾਹਿਬ ਝਾਂਸੀ ਦੇ, ਉਹ ਸਾਡੀ ਉਡੀਕ ਕਰ ਰਹੇ ਨੇ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਨੂੰ ਲੰਗਰ ਦੀ ਸੇਵਾ ਚਾਹੀਦੀ ਹੈ ਅਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਅਤੇ ਉਹ ਸਾਰੀ ਕਮੇਟੀ ਮੈਂਬਰ ਇੱਥੇ ਪਹੁੰਚੇ। ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਉਹਨਾਂ ਦੇ ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ, ਪਿੱਛੇ ਜਿਹੜੇ ਕਮੇਟੀ ਮੈਂਬਰ ਸਾਰੇ, ਇਹਨਾਂ ਨੇ ਬਹੁਤ ਸੇਵਾ ਕੀਤੀ। ਸੰਗਤਾਂ ਲਈ ਮਠਾਈਆਂ, ਹੋਰ ਜਿਹੜੇ ਰਾਤ ਦਾ ਲੰਗਰ ਸਾਰਾ ਤਿਆਰ ਕਰਕੇ ਲਿਆਏ ਅਤੇ ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਸ ਸਮੇਂ ਝਾਂਸੀ ਸਟੇਸ਼ਨ ਦੇ ਉੱਤੇ ਖੜ੍ਹੇ ਆ। ਦੇਖੋ ਜੀ, ਨਕੋਦਰ ਦੀਆਂ ਸੰਗਤਾਂ ਵੀ ਸਾਰੀਆਂ ਸਟੇਸ਼ਨ ਟ੍ਰੇਨ ਤੋਂ ਥੱਲੇ ਆ ਗਏ ਸਾਰੇ ਵੀਰ ਅਤੇ ਸਾਰੇ ਮਿਲ ਕੇ ਉਹਨਾਂ ਦਾ ਧੰਨਵਾਦ ਕਰ ਰਹੇ ਆ। ਉਹਨਾਂ ਨੂੰ ਅਸੀਂ ਸਰੋਪਾਓ ਦੇ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਇਹ ਜਿਹੜੇ ਸਾਹਮਣੇ ਦੇ ਦਰਸ਼ਨ ਕਰ ਰਹੇ ਹੋ, ਇਹ ਵੀ ਚਾਵਲਾ ਸਾਹਿਬ ਆ, ਉੱਥੋਂ ਦੇ ਜਿਹੜੇ ਮੇਨ ਪ੍ਰਧਾਨ ਜਿਹੜੇ ਇਸ ਟਾਈਮ ਕਰ ਰਹੇ ਨੇ ਝਾਂਸੀ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ। ਅਤੇ ਸਾਰੇ ਸੰਗਤਾਂ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਇਹ ਦੇਖੋ ਜੀ, ਸਾਡੇ ਜਿਹੜੇ ਮੈਂਬਰ ਜਿਹੜੇ ਯਾਤਰਾ ਦੌਰਾਨ ਜਾ ਰਹੇ ਸੀ, ਉਹਨਾਂ ਨੂੰ ਸਨਮਾਨ ਕਰਦੇ ਪਏ ਨੇ ਅਤੇ ਜੈਕਾਰਿਆਂ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਪਏ ਨੇ ਅਤੇ ਇਹਨਾਂ ਨੇ ਬਹੁਤ ਜ਼ਿਆਦਾ ਸੰਗਤਾਂ ਦੀ ਸੇਵਾ ਕੀਤੀ। ਪਰਮਾਤਮਾ ਸਾਨੂੰ ਵੀ ਇਹ ਕਦੀ ਵੀ ਹੁਕਮ ਲਾਉਣ, ਅਸੀਂ ਵੀ ਇਹਨਾਂ ਦੀ ਸੇਵਾ ਇੱਦਾਂ ਹੀ ਕਰਾਂਗੇ। ਰਲ ਮਿਲ ਕੇ ਇੱਕ ਸਾਰੀ ਜਦੋਂ ਪਿਆਰ ਇਸ ਤਰ੍ਹਾਂ ਬਰਕਰਾਰ ਰੱਖੇ, ਇਸੇ ਤਰ੍ਹਾਂ ਸਾਰੇ ਇੱਕ ਦੂਜੇ ਦੀ ਸੇਵਾ ਕਰਦੇ ਰਹਿਣ। ਬਹੁਤ ਲੰਗਰਾਂ ਦੀ ਇਹਨਾਂ ਨੇ ਸੇਵਾ ਕੀਤੀ। ਉਸ ਤੋਂ ਬਾਅਦ ਅਸੀਂ ਇਹਨਾਂ ਦਾ ਧੰਨਵਾਦ ਵੀ ਕੀਤਾ। ਅੱਗੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਸਮੇਂ ਆਪਾਂ ਜਿਹੜੀ ਯਾਤਰਾ ਆਰੰਭ ਕੀਤੀ ਸੀ ਜਲੰਧਰ ਤੋਂ sachkhandexpress ਦੇ ਵਿੱਚ ਹਜ਼ੂਰ ਸਾਹਿਬ ਦੀ, ਤੇ ਇਸ ਸਮੇਂ ਆਪਾਂ ਯਾਤਰਾ ਦੇ ਝਾਂਸੀ ਪੜਾਅ ਦੇ ਪਹੁੰਚੇ ਹਾਂ ਤੇ ਜਿੱਥੇ ਝਾਂਸੀ ਦੀ ਸੰਗਤ ਗੁਰਦੁਆਰਾ ਸਿੰਘ ਸਭਾ ਝਾਂਸੀ ਸੀਪੀ ਵਿਹਾਰ ਵੱਲੋਂ ਉਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ ਇੱਥੇ ਮੌਜੂਦ ਆ ਤੇ ਸੰਗਤਾਂ ਲਈ ਦੇਖੋ ਲੰਗਰਾਂ ਦੀ ਸੇਵਾ ਕਰ ਰਹੀ ਹੈ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇੱਦਾਂ ਦੇ ਪ੍ਰਬੰਧਕ ਕਮੇਟੀਆਂ ਦੇ ਤੇ ਅਤੇ ਜਿਹੜੇ ਸੰਗਤ ਦੀ ਇੱਦਾਂ ਸੇਵਾ ਕਰਦੇ ਆ, ਇੱਦਾਂ ਹੀ ਕਮੇਟੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਅਤੇ ਚਾਵਲਾ ਜੀ ਦੇ ਜਿਹੜੇ ਖਜ਼ਾਨਚੀ ਸਾਹਿਬ, ਸਾਡੇ ਹੋਰ ਕਮੇਟੀ ਮੈਂਬਰ ਇੱਥੇ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਇੱਦਾਂ ਸੰਗਤਾਂ ਦੀ ਇਹ ਸੇਵਾ ਕਰਦੇ ਆ ਜੀ। ਸਾਨੂੰ ਵੀ ਕਦੀ ਮੌਕਾ ਦਿਓ, ਅਸੀਂ ਵੀ ਤੁਹਾਡੇ ਜ਼ਰੂਰ ਦਰਸ਼ਨ ਦੀਦਾਰੇ ਸੰਗਤਾਂ ਦੇ ਕਰਾਂਗੇ, ਕਦੀ ਮੌਕਾ ਮਿਲਿਆ ਤੇ ਇੱਦਾਂ ਹੀ ਸੇਵਾ ਤੁਹਾਡੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਜੀ ਆਇਆਂ ਨੂੰ। ਸਾਡੀ ਜਬਲਪੁਰ ਜਲੰਧਰ ਤੋਂ ਸੰਗਤਾਂ ਆਈਆਂ ਹੈ, ਜੀ ਆਇਆਂ ਨੂੰ। ਉਹਨਾਂ ਦਾ ਫੋਨ ਆਇਆ ਸੀ, ਸਾਡੇ ਲੰਗਰ ਦੀ ਸੇਵਾ। ਮੈਂ ਕਿਹਾ ਆਓ ਜੀ, ਸਤ ਬਚਨ, ਲੰਗਰ ਪਹੁੰਚਾਣਾ ਹੈ ਤੇ ਪਹੁੰਚਾਵਾਂਗੇ ਜੀ। ਆਪ ਜੀ ਵਾਸਤੇ ਲੰਗਰ ਦੀ ਸੇਵਾ ਤਿਆਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿਗੁਰ ਪਿਆਰਾ ਮੇਰੇ ਨਾਲ।
ਤਿਸ ਗੁਰ ਕੋ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ।
ਜਿਨ ਹਰ ਕੀ ਹਰ ਕਥਾ ਸੁਣਾਈ।
ਤਿਸ ਗੁਰ ਕੋ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ।
ਜਿਨ ਹਰ ਕੀ ਹਰ ਕਥਾ ਸੁਣਾਈ।
ਜਿੱਥੇ ਕਿਥੇ ਮੈਨੂੰ ਲਏ ਛਡਾਈ, ਜਿੱਥੇ ਕਿਥੇ ਮੈਨੂੰ ਲਏ ਛਡਾਈ, ਸੋ ਸਤਿਗੁਰ ਪਿਆਰਾ
ਮੇਰੇ ਨਾਲ ਹੈ।
ਸੋ ਸਤਿਗੁਰ ਪਿਆਰਾ
ਮੇਰੇ ਨਾਲ ਹੈ।
ਤਿਸ ਗੁਰ ਕੋ ਸਦ ਬਲਿਹਾਰਨੈ, ਜਿਨ ਹਰ ਸੇਵਾ ਬਣਤ ਬਣਾਈ।
ਜਿਨ ਹਰ ਸੇਵਾ ਬਣਤ ਬਣਾਈ। ਹਾਂ ਹਾਂ
ਤਿਸ ਗੁਰ ਕੋ ਸਦ ਬਲਿਹਾਰਨੈ, ਜਿਨ ਹਰ ਸੇਵਾ ਬਣਤ ਬਣਾਈ।
ਜਿਨ ਹਰ ਸੇਵਾ ਬਣਤ ਬਣਾਈ।
ਜਿੱਥੇ ਕਿਤੇ ਮੈਨੂੰ ਲਏ ਛਡਾਈ,
ਜਿੱਥੇ ਕਿਤੇ ਮੈਨੂੰ ਲਏ ਛਡਾਈ।
ਜਿੱਥੇ ਕਿਤੇ ਮੈਨੂੰ ਲਏ ਛਡਾਈ, ਜਿੱਥੇ ਕਿਤੇ ਮੈਨੂੰ ਲਏ ਛਡਾਈ, ਸੋ ਸਤਿਗੁਰ ਪਿਆਰਾ
ਮੇਰੇ ਨਾਲ ਹੈ।
ਸੋ ਸਤਿਗੁਰ ਪਿਆਰਾ
ਮੇਰੇ ਨਾਲ ਹੈ।
ਤਿਸ ਗੁਰ ਕੋ ਸਾਬਾਸ ਹੈ ਜਿਨ ਹਰ ਸੋਜੀ ਪਾਈ।
ਜਿਨ ਹਰ ਸੋਜੀ ਪਾਈ।
ਨਾਨਕ ਗੁਰ ਬਿਟਹੁ ਵਾਰਿਆ। ਜਿਨ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।